ਪਹਿਲਾਂ ਆਪਣਾ ਨਾਮ ਦੱਸ ਦਿਓ।
ਵੈਸੇ ਸ਼ਸ਼ੀ ਭਾਟੀਆ, ਪੈਟਰੋਲ ਪੰਪ ਤੋਂ।
ਹਾਂਜੀ, ਕਿਹੜੇ ਪੰਪ ਦਾ ਨਾਮ ਹੈ?
ਇਹ ਜੈਰਮ ਦਾ ਫਿਲਿੰਗ ਸਟੇਸ਼ਨ ਮਾਛੀਵਾੜਾ।
ਕੀ ਕਾਰਨ ਹੋਇਆ ਰਸ਼ ਪੈ ਗਿਆ ਅੱਜ?
ਇਹ ਵੀਰੇ ਪੰਪਾਂ ਦੀ ਹੜਤਾਲ ਨਹੀਂ ਹੈਗੀ, ਇਹ ਹੜਤਾਲ ਹੈਗੀ ਟਰਾਂਸਪੋਰਟਰਸ ਦੀ। ਟਰਾਂਸਪੋਰਟਰਸ ਦੇ ਸਰਕਾਰ ਦੇ ਨਾਲ ਕੋਈ ਮਸਲੇ ਨੇ।
ਅੱਛਾ ਜੀ।
ਉਹ ਟਰਾਂਸਪੋਰਟਰਸ ਨੇ ਹੜਤਾਲ ਕੀਤੀ ਹੋਈ ਹੈ, ਸਾਡੇ ਕੋਲ ਤੇਲ ਪਹੁੰਚ ਨਹੀਂ ਰਿਹਾ ਹੈਗਾ।
ਅੱਛਾ ਜੀ।
ਉਥੋਂ ਡਿਪੂਆਂ ਤੋਂ ਟਰਾਂਸਪੋਰਟ ਆ ਨਹੀਂ ਰਹੀ ਹੈਗੀ, ਟੈਂਕਰਾਂ ਦੇ ਤੇਲ ਨਹੀਂ ਆ ਰਿਹਾ, ਉਹਦੇ ਕਰਕੇ ਪ੍ਰੋਬਲਮ ਆਈ ਹੋਈ ਹੈ।
ਕਿੰਨੇ ਕੁ ਟਾਈਮ ਦਾ ਤੁਹਾਡੇ ਕੋਲ ਤੇਲ ਬਚਿਆ?
ਇਹ ਦੋ ਦਿਨ ਸਾਡੇ ਕੋਲ ਤਾਂ ਜੇ ਲੱਗ ਰਿਹਾ ਜੀ, 2-4 ਘੰਟੇ ਦੇ ਵਿੱਚ ਖਤਮ ਹੋ ਜਾਏਗਾ।
ਅੱਛਾ ਜੀ, ਇਹ ਕੀ ਕਾਨੂੰਨ ਆ ਕੋਈ, ਕੀ ਗੱਲਬਾਤ ਹੋਈ ਹੈ?
ਇਹ ਨਹੀਂ, ਇਹ ਟਰਾਂਸਪੋਰਟਰਾਂ ਦੀ ਹੈ ਜੀ, ਟਰਾਂਸਪੋਰਟਰ ਦਾ ਮਸਲਾ, ਪੰਪਾਂ ਦਾ ਕੋਈ ਮਸਲਾ ਨਹੀਂ ਹੈ ਫਿਲਹਾਲ।
ਅੱਛਾ ਜੀ।
ਪੰਪ ਵਾਲੇ ਦਾ ਤੇਲ ਵੇਚ ਰਹੇ, ਜੇ ਸਾਡੇ ਕੋਲ ਤੇਲ ਆਏਗਾ ਹੀ ਨਹੀਂ ਫਿਰ ਅਸੀਂ ਕਿੱਥੋਂ ਵੇਚਾਂਗੇ?
ਅੱਛਾ ਜੀ, ਬਿਲਕੁਲ ਤੇਲ ਪਿੱਛੋਂ ਨਹੀਂ ਆ ਰਿਹਾ?
ਪਿੱਛੋਂ ਬਿਲਕੁਲ ਨਹੀਂ ਆ ਰਿਹਾ ਹੈਗਾ।
ਅਖਬਾਰ 'ਚ ਆ ਗਈ ਨਾ।
ਕੀ ਨਾਂ ਜੀ ਤੁਹਾਡਾ, ਪਹਿਲਾਂ ਨਾਂ ਦੱਸੋ।
ਸੁਰਿੰਦਰ ਬਾਂਸਲ ਹੈ ਜੀ।
ਇਹ ਕਾਰਨ ਕੀ ਹੈ ਜੀ ਅੱਜ ਰਸ਼ ਇੰਨਾ ਪੈ ਗਿਆ?
ਔਰ ਲੋਕਾਂ ਨੂੰ ਇਹ ਹੋ ਗਿਆ ਵੀ ਟਰੱਕ ਬੰਦ ਆ, ਵੀ ਸ਼ਾਇਦ ਨਾ ਆਵੇ ਡੀਜ਼ਲ, ਇਸ ਕਰਕੇ ਲੋਕਾਂ 'ਚ ਜ਼ਿਆਦਾ ਕਰੇਜ ਬਣ ਗਿਆ।
ਕਾਰਨ ਕੀ ਸੀ ਇਹ ਟਰੱਕ ਬੰਦ ਹੋਣ ਦਾ?
ਇਹ ਕੋਈ ਉਹਨਾਂ ਦਾ ਆਪਸ ਵਿੱਚ ਹੈਗਾ ਕੋਈ ਇੱਕ ਕਾਨੂੰਨ ਬਣਾਤਾ ਕੋਈ ਗਲਤ, ਉਹ ਜਿਹੜਾ ਨਹੀਂ ਗਵਰਨਮੈਂਟ ਮੰਨ, ਲੋਕ ਨਹੀਂ ਮੰਨਦੇ ਉਸ ਨੂੰ, ਉਹਦੇ ਕਰਕੇ ਹੀ ਹੈ ਬਸ ਜ਼ਿਆਦਾ।
ਜਿਹੜਾ ਸਰਕਾਰ ਨੇ ਕਾਨੂੰਨ ਬਣਾਇਆ, ਕੀ ਇਹ ਸਹੀ ਹੈ ਜਾਂ ਗਲਤ ਆ?
ਜੇ ਗਲਤ ਆ ਤਾਂ ਹੀ ਲੋਕਾਂ ਨੇ ਹੜਤਾਲ ਕੀਤੀ ਹੈ, ਜੇ ਸਹੀ ਹੁੰਦਾ।
ਇਹ ਬਣਨਾ ਚਾਹੀਦਾ ਜਾਂ ਨਹੀਂ?
ਦੇਖੋ ਜੀ, ਇਹਦੇ ਬਾਰੇ ਤਾਂ ਹੁਣ ਆਪਾਂ ਨੂੰ, ਸਾਨੂੰ ਤਾਂ ਇਹਦੇ ਬਾਰੇ ਪਤਾ ਨਹੀਂ ਇੰਨਾ ਕੁਝ।
ਤੁਹਾਡੀ ਕੋਈ ਅਪੀਲ ਸਰਕਾਰ ਨੂੰ?
ਅਪੀਲ ਤਾਂ ਇਹ ਹੈ ਵੀ ਜਲਦੀ ਤੋਂ ਜਲਦੀ ਇਹਨਾਂ ਦਾ ਸਮਝੌਤਾ ਕਰਾ ਕੇ ਆਪਣਾ ਟਰੱਕਾਂ ਨੂੰ ਚਾਲੂ ਕਰਨ ਜੋ ਵੀ ਹੈਗਾ।
ਬਾਈ ਜੀ, ਪਹਿਲਾਂ ਨਾਂ ਦੱਸ ਦਿਓ।
ਸੁਭਾਸ਼ ਚੰਦ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮਾਛੀਵਾੜੇ ਦੇ।
ਕੀ ਕਾਰਨ ਆ ਵੀ ਇਹ ਤੁਸੀਂ ਜਿਹੜੀ ਹੜਤਾਲ ਕੀਤੀ ਹੈ, ਪੰਪਾਂ ਤੇ ਵੀ ਆਹ ਬਹੁਤ ਰਸ਼ ਪੈ ਗਿਆ?
ਸਰ, ਗੱਲ ਇਦਾਂ ਹੈ ਵੀ ਜਿੱਦਾਂ ਹੁਣ ਡਰਾਈਵਰ ਦੇ ਸਰ ਦੱਸਤਾ ਵੀ 10 ਸਾਲ ਦੀ ਸਜ਼ਾ ਹੈ, 7 ਲੱਖ ਜੁਰਮਾਨਾ ਹੈ, ਡਰਾਈਵਰ ਕਿੱਥੋਂ ਭਰੂਗਾ? ਉਸ ਟਾਈਮ ਦਾ ਡਰਾਈਵਰ ਨੂੰ ਧੱਕਾ ਹੋਊਗਾ, ਹੋਰ ਕੀ ਹੋਊਗਾ?
ਤੁਸੀਂ ਵੀ ਡਰਾਈਵਰ ਹੋ?
ਹਾਂਜੀ।
ਜਿਹੜਾ ਕਾਨੂੰਨ ਬਣਿਆ ਜਾਂ ਬਣ ਗਿਆ ਹੈ?
ਹਿੱਟ ਐਂਡ ਰਨ ਤੇ
ਕਾਨੂੰਨ ਬਣਾ ਰਿਹਾ ਜੀ, ਬਣ ਗਿਆ, ਬਣੇ ਜਾਣਾ ਜੇ ਕਹਿਤਾ।
ਕੀ ਇਹ ਸਹੀ ਹੈ ਜਾਂ ਕਿੱਦਾਂ?
ਗਲਤ ਹੈ ਜੀ, ਗਲਤ ਹੈ।
ਹਿੱਟ ਐਂਡ ਰਨ ਤੇ ਪਹਿਲਾਂ ਵੀ ਸੀਗਾ ਕਾਨੂੰਨ, ਜਾਣੀ ਕਿ ਹੁਣ ਥੋੜਾ ਹੋਰ ਸੋਧ ਕੀਤੀ ਜਾ ਰਹੀ ਹੈ ਉਹਦੇ ਵਿੱਚ।
ਇਹ ਗਲਤ ਕੀਤਾ ਜਾ ਰਿਹਾ ਹੈ। ਅੱਗੇ ਕੁਛ ਹੋਇਆ ਵੀ ਕੋਈ ਬਚਾਅ ਸੀਗਾ ਅੱਗੇ, ਹੁਣ ਨਜਾਇਜ਼ ਆ।
ਤੇ ਹੁਣ ਤੁਸੀਂ ਪੱਕੇ ਤੌਰ ਤੇ ਹੜਤਾਲ ਕਰੋਗੇ?
ਹਾਂਜੀ, ਹੜਤਾਲ ਹੈ।
ਕੀ ਲੱਗਦਾ ਕਾਨੂੰਨ ਦੀ ਆਮ ਆਦਮੀ ਤੇ ਮਾਰ ਪੈ ਰਹੀ ਹੈ, ਕਿਉਂਕਿ ਹਿੱਟ ਐਂਡ ਰਨ ਦਾ ਕਾਨੂੰਨ ਪਹਿਲਾਂ ਵੀ ਸੀ, ਸਲਮਾਨ ਖਾਨ ਵਰਗੇ ਉਹ ਹਿੱਟ ਐਂਡ
ਉਹਨਾਂ ਦੇ ਨਹੀਂ ਹੈ ਜੀ, ਮਾੜੇ ਬੰਦੇ ਦੇ ਪੈਂਦੀ ਆ, ਆਮ ਬੰਦੇ ਦੇ ਪੈਂਦੀ ਜੀ, ਮਾੜੇ ਦੇ।
ਸਰਕਾਰ ਨੂੰ ਤੁਹਾਡੀ ਕੀ ਅਪੀਲ ਆ?
ਤਾਂ ਸਰਕਾਰ ਨੂੰ ਇਹੀ ਅਪੀਲ ਹੈ ਕਿ ਉਹਨੂੰ ਸੋਧ ਕਰਨਾ ਚਾਹੀਦਾ ਵਾ, ਸੋਚਣਾ ਚਾਹੀਦਾ, ਠੀਕ ਨਹੀਂ ਹੈ ਕਾਨੂੰਨ ਇਹ।
ਇਹ ਹੜਤਾਲ ਤੁਹਾਡੀ ਕਦੋਂ ਤੱਕ ਜਾਰੀ ਰਹੂਗੀ?
ਜਦ ਤੱਕ ਨਹੀਂ ਮੰਨਦੇ ਜੀ।
ਇੱਕ ਹਫ਼ਤੇ ਦਾ ਅਲਟੀਮੇਟਮ ਹੈ ਜੀ?
ਹਾਂਜੀ ਹਾਂਜੀ।
ਅੱਜ ਤੋਂ ਸ਼ੁਰੂ ਹੈ ਤੁਹਾਡੀ ਹੜਤਾਲ?
ਸ਼ੁਰੂ, ਹਾਂਜੀ ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਵਿੰਦਰ ਸਿੰਘ ਆ, ਮੈਂ ਮਾਛੀਵਾੜਾ ਸਾਹਿਬ ਦਾ।
ਕਿੱਥੇ ਰਹਿਣ ਵਾਲੇ ਹੋ? ਕੀ ਕਾਰਨ ਆ ਵੀ ਆ ਪੰਪਾਂ ਤੇ ਇੰਨਾ ਰਸ਼ ਪਿਆ?
ਇਹ ਕਾਰਨ ਆਪਣਾ ਤੁਹਾਡੇ ਸਾਹਮਣੇ ਹੀ ਕਾਰਨ ਆ ਜੀ, ਦੇਖੋ
ਇੱਥੇ ਦੇਖੋ।
ਇਹ ਤੁਹਾਡੇ ਸਾਹਮਣੇ ਹੀ ਕਾਰਨ ਆ। ਕਾਹਦਾ ਕਾਰਨ ਆ ਵੀ ਇਹ ਸਟ੍ਰਾਈਕ ਹੋ ਰਹੀ ਆ ਆਪਣੀ ਗੱਡੀਆਂ ਦੀ, ਜਿਹੜੇ ਪੈਟਰੋਲ ਆਉਣ ਜਾਣ ਚ ਢੋ ਢੋਆਈ ਕਰ ਰਹੇ ਆ, ਉਹਨਾਂ ਕਰਕੇ ਸਾਰਾ ਕਾਰਨ ਹੋ ਰਿਹਾ ਇਹ। ਉਹਨਾਂ ਕਰਕੇ ਸਾਰੀ ਜਨਤਾ ਪਬਲਿਕ ਨੂੰ ਪਰੇਸ਼ਾਨੀ ਬਹੁਤ ਵੱਧ ਰਹੀ ਆ, ਇਸ ਕਰਕੇ ਇਹ ਕਾਰਨ ਹੋਇਆ ਵਾ।
ਕੀ ਲੱਗਦਾ ਲੰਬੀ ਬਣਿਆ ਵੀ ਕੋਈ ਸਹੀ ਹੈ ਜਾਂ ਗਲਤ ਹੈ?
ਕਾਨੂੰਨ ਦੀ ਚੀਜ਼ ਇਹ ਆ ਵੀ ਕਾਨੂੰਨ ਦੀ ਸਰਕਾਰ ਬਣਾਉਂਦੇ ਕੋਈ ਕਾਰਨ ਕਰਕੇ ਬਣਾਉਂਦੇ, ਕੋਈ ਇਸ਼ੂ ਵਿੱਚ ਰਹਿ ਜਾਂਦਾ ਛੋਟਾ ਜਿਹਾ ਵੀ ਕਿਹਦੇ ਕਰਕੇ ਜਨਤਾ ਨੂੰ ਪਰੇਸ਼ਾਨ ਹੋ ਰਹੀ ਆ, ਇਹ ਕਾਰਨ ਆ।
ਸਰਕਾਰ ਨੂੰ ਕੀ ਅਪੀਲ ਕਰੋਗੇ?
ਸਰਕਾਰ ਨੂੰ ਅਪੀਲ ਕਰਨੀ ਚਾਹੀਦਾ ਇਹਦਾ ਕੋਈ ਸੁਝਾਅ ਕੱਢੋ, ਕੋਈ ਸਿਲੈਕਸ਼ਨ ਕੱਢੋ ਵੀ ਜਿੰਨਾ ਜਨਤਾ ਨੂੰ ਥੋੜੀ ਰਾਹਤ ਮਿਲੇ।
ਕੀ ਲੱਗਦਾ ਲੰਮੀ ਵੀ ਹੋ ਸਕਦੀ ਹੈ ਹੜਤਾਲ ਇਹ?
ਹੜਤਾਲ ਹੀ ਹਫ਼ਤੇ ਵਾਸਤੇ ਤਾਂ ਹੈਗੀ ਹੈ ਜੀ।
ਅੱਗੇ ਕੀ ਅਸਰ ਲੱਗਦਾ ਤੁਹਾਨੂੰ, ਕਿਉਂਕਿ ਮਹਿੰਗਾਈ ਵੀ ਵੱਧ ਸਕਦੀ ਹੈ ਇਹਦੇ ਨਾਲ ਜਿਵੇਂ ਹੜਤਾਲ ਹੋਈ ਹੈ।
ਮਹਿੰਗਾਈ ਤੁਹਾਨੂੰ ਪਤਾ ਆਰਥਿਕ ਜਿਹੜੀ ਚੀਜ਼ ਆ ਉਹ ਡੀਜ਼ਲ ਪੈਟਰੋਲ ਇਹਦੇ ਕਰਕੇ ਉੱਪਰ ਥੱਲੇ ਹੁੰਦੀ ਆ, ਇਸ ਕਰਕੇ ਇਹ ਹੋਣਾ ਚਾਹੀਦਾ ਹੱਲ ਛੇਤੀ ਤੋਂ ਛੇਤੀ, ਜਿੰਨਾ ਹੱਲ ਹੋ ਜਾਵੇ ਉਨਾ ਚੰਗਾ ਵਾ।
ਕੰਪਨੀਆਂ ਕੋਲੋਂ ਮਾਲ ਮਿਲ ਨਹੀਂ ਰਿਹਾ, ਸਟ੍ਰਾਈਕ ਚੱਲ ਰਹੀ ਹੈ, ਟੈਂਕ ਜਿਹੜਾ ਲਾਅ ਬਣਾਇਆ ਗਵਰਨਮੈਂਟ ਨੇ ਉਹਦੇ ਅਗੇਂਸਟ। ਤੇ ਹੁਣ ਜਿੱਥੇ ਪੈਟਰੋਲ ਪੰਪ ਹੈ, ਪੈਟਰੋਲ ਹੈ ਜਾਂ ਡੀਜ਼ਲ ਹੈਗਾ, ਉੱਥੇ ਲਾਈਨਾਂ ਲੱਗੀਆਂ ਔਰ ਮੇਰਾ ਖਿਆਲ ਹੈ 2-3 ਘੰਟੇ ਸਾਰਿਆਂ ਦੀ ਸਭ ਜਗ੍ਹਾ ਡਰਾਈ ਹੋ ਜਾਏਗਾ।
ADC ਸਾਹਿਬ ਨੇ ਮੀਟਿੰਗ ਕੀਤੀ, ਕੀ ਕਿਹਾ?
ਇਸ ਤੋਂ ਬਾਅਦ ਕੋਈ ਹੱਲ ਨਿਕਲਿਆ ਜੀ?
ਇਸ ਤੋਂ ਬਾਅਦ ਉਹ ਕਹਿੰਦੇ ਜੀ ਸਿਕਿਉਰਿਟੀ ਨਾਲ ਦਿਆਂਗੇ ਗੱਡੀਆਂ ਨੂੰ ਉੱਪਰ ਲੈਵਲ 'ਤੇ ਕਰਕੇ ਵੀ ਜਿਹੜੇ ਜਿਹੜੇ ਡਿਸਟ੍ਰਿਕਟ ਦੀ ਪੁਲਿਸ ਆ ਉਹ ਛੱਡ ਕੇ ਆਏਗੀ ਅੱਗੇ, ਅਗਲਾ ਡਿਸਟ੍ਰਿਕਟ ਉਹਨਾਂ ਨਾਲ ਲੈ ਜਾਏਗਾ ਡਿਪੋ ਦੇ ਵਿੱਚ। ਬਟ ਉਹ ਉਸ ਲੈਵਲ 'ਤੇ ਕੰਮ ਬਟ ਸਾਰੇ ਉੱਪਰ ਤੱਕ ਹੋਏਗਾ ਤਾਂ ਹੀ ਗੱਲ ਬਣੇਗੀ।
ਕੋਈ ਇਹੀ ਅਪੀਲ ਹੈ ਜੀ ਵੀ ਕੋਈ ਬਹੁਤਾ
ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਪੈਨਿਕ ਨਾ ਕਰੀਏ।
ਪੈਨਿਕ ਹੋਣ ਨਾ ਪੈਣਾ, ਪੈਨਿਕ ਹੋਣ ਦੀ ਲੋੜ ਨਹੀਂ ਹੈ, ਕੋਈ ਐਡੀ ਗੱਲ ਨਹੀਂ ਹੈ। ਅੱਜ ਨਹੀਂ ਵੱਧ ਤੋਂ ਵੱਧ ਕੱਲ੍ਹ ਠੀਕ ਹੋ ਜਾਏਗਾ ਸਾਰਾ ਕੁਛ, ਕੋਈ ਐਡਾ ਇਸ਼ੂ ਨਹੀਂ ਹੈ। ਇਸ ਕਰਕੇ ਜਿਹਨੂੰ ਜਿੰਨੇ ਕੁ ਤੇਲ ਦੀ ਜ਼ਰੂਰਤ ਹੈ ਉਨਾ ਕੁ ਤੇਲ ਲਓ, ਜ਼ਿਆਦਾ ਮਤਲਬ ਕਿ ਘਬਰਾਉਣ ਦੀ ਲੋੜ ਨਹੀਂ ਹੈ ਇਹਦੇ ਵਿੱਚ। ਤੇਲ ਤਾਂ ਅੱਜ ਨਹੀਂ ਕੱਲ੍ਹ ਨੂੰ ਆਈ ਜਾਣਾ, ਤਾਂ ਬਿਲਕੁਲ ਘਬਰਾਓ ਨਾ, ਕੋਈ ਐਸੀ ਗੱਲ ਨਹੀਂ। ਸਾਡੀ ਤਾਂ ਇਹੀ ਹੱਥ ਜੋੜ ਕੇ ਅਪੀਲ ਹੈ ਸਾਰੀ ਪਬਲਿਕ ਨੂੰ, ਸਾਰੀ ਮੀਡੀਆ ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ ਆ ਚੈਨਲਸ ਦਾ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਕਹਿਣ ਦਾ, ਲੋਕਾਂ ਨੂੰ ਸਮਝਾਉਣ ਦਾ ਵੀ ਐਡੀ ਘਬਰਾਉਣ ਦੀ ਗੱਲ ਨਹੀਂ ਹੈ।